ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਖੁਰਦ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ। ਤੇ ਵਪਾਰ ਲੈਣ ਦਾ ਕੰਮ ਭਰਾ ਹਰਾਂ ਦਾ, ਤੇ ਵੀਰ ਹਰੀ ਦੱਸਦੇ ਆ ਵੀ ਰੂਟੀਨ 'ਚ ਪਸ਼ੂ ਆਉਂਦੇ ਆ, ਹੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਤੇ ਤਲਵੰਡੀ ਭਾਈ ਦੀ ਗੱਲ ਕਰੀਏ ਤਾਂ ਸੱਜਣੋ ਛੇ ਕਿਲੋਮੀਟਰ ਸੱਤ ਦੀ ਦੂਰੀ ਤੇ ਹੋਊਗਾ। ਤਾਜੀ ਸੂਈ ਗਿੱਲੀ ਜਮਾਂ ਹੀ ਮੈਂ ਸੱਜਣੋ, ਮਗਰ ਇਹਦੇ ਵੀ ਕੱਟੀ ਤੇ ਝੋਟੀ ਦੇ ਮਗਰ ਵੀ ਕੱਟੀ ਆ ਗਈ ਤੇ ਇੱਕ ਵੈੜ ਸੂਈ ਆ। ਤਿੰਨ ਐਨੀਮਲ ਆ ਬਿਲਕੁਲ ਤਾਜ਼ੇ ਸੂਏ ਸੱਜਣੋ। ਡਿਟੇਲ ਲੈ ਲੈਂਦੇ ਆ ਕਿੰਨੇ ਕਿੰਨੇ ਟਾਈਮ ਦੇ ਸੂਏ ਆ, ਕਿੰਨਾ ਇਹਨਾਂ ਥੱਲੇ ਦੁੱਧ ਬਾਦ ਆ, ਕਿਹੜਾ ਕਿਹੜਾ ਸੂਆ, ਸਾਰੀ ਗੱਲਬਾਤ ਕਰਦੇ ਆ। ਰਿਕਵੈਸਟ ਬੇਨਤੀ ਰਹਿੰਦੀ ਹੈ ਕਿ ਸੱਜਣੋ ਕੋਈ ਵੀ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਤੁਸੀਂ ਪੈਸੇ ਖਰਚ ਕਰਨੇ ਇਹਨਾਂ ਤੇ। ਤੇ ਇੱਕ ਰਿਕਵੈਸਟ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ। ਆਜੋ ਕਰੀਏ ਗੱਲਬਾਤ ਤੇ ਮੈਂ ਤੋਂ ਕਰਦੇ ਆਪਾਂ ਸ਼ੁਰੂ ਤੇ ਚਲਾ ਚਲੂ ਕੇ ਵੇਹਨੇ ਆ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਵੀਰੇ, ਚੜ੍ਹਦੀ ਚੜ੍ਹਦੀ ਕਲਾ ਵੀਰੇ।
ਤੇ ਵੀਰੇ ਆਪਣਾ ਪਿੰਡ ਕਿਹੜਾ?
ਪਿੰਡ ਵੀਰੇ ਆਪਣਾ ਹੈਗਾ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ ਜੀ। ਇਹ ਤਲਵੰਡੀ ਭਾਈ ਦੇ ਕੋਲ ਪੈ ਜਾਂਦਾ ਜੀ।
ਹਾਂਜੀ, ਤਲਵੰਡੀ ਭਾਈ ਸੰਦਾਂ ਲਈ ਆਪਾਂ ਨੂੰ ਨਜ਼ਦੀਕ ਆ ਹਨਾ, ਵੀ ਬਿਲਕੁਲ ਨੇੜੇ ਆ, ਮੇਨ ਸ਼ਹਿਰ ਉਹ ਆ।
ਹਾਂਜੀ ਹਾਂਜੀ, ਨੇੜੇ ਆ ਜੀ, ਨੇੜੇ। ਹਾਂਜੀ, ਉਹ ਹੀ ਹੈ ਜੀ।
ਤੇ ਮੋਬਾਈਲ ਨੰਬਰ ਵੀਰ ਦਾ
ਮੋਬਾਈਲ ਨੰਬਰ ਹੈਗਾ ਅਠਾਸੀ ਚਾਰ ਸੱਤਰ ਤਰੇਹਠ ਅੱਠ ਬਾਈ ਜੀ।
ਇੱਕ ਵਾਰੀ ਹੋਰ ਕਰੀਏ ਰਿਪੀਟ।
ਅਠਾਸੀ ਚਾਰ ਸੱਤਰ ਤਰੇਹਠ ਅੱਠ ਬਾਈ ਜੀ।
ਤੇ ਆਪਣਾ ਵਪਾਰ ਦਾ ਕੰਮ ਠੀਕ ਆ।
ਵਪਾਰ ਦਾ ਕੰਮ ਜੀ।
ਤੇ ਵੀਰੇ ਆ ਮੈਂ ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਮੈਂ ਵੀਰੇ ਚੌਥਾ ਸੂਆ ਆ, ਤੀਜਾ ਮੰਨ ਲਓ, ਚੌਥਾ ਮੰਨ ਲਓ, ਜਾਣੀ ਕਿ।
ਚੌਥਾ। ਠੀਕ ਆ।
ਹਾਂਜੀ, ਆਪਾਂ ਤਾਂ ਲਿਆਂਦੀ ਹੋਈ ਆ, ਹੁਣ ਰੱਬ ਜਾਣਦਾ ਚੌਥਾ ਹੋ ਸਕਦੀ, ਤੀਜਾ ਹੋ ਸਕਦੀ ਆ।
ਇਹਦਾ ਗਾਹਕ ਜਿਹੜਾ ਲੈਣ ਵਾਲਾ ਉਹ ਆਪਦੀ ਕਰ ਲਵੇ ਚੈਕਿੰਗ, ਵੀ ਤੀਜਾ ਮੰਨ ਲਏ ਤੇ ਚੌਥਾ ਮੰਨ।
ਹਾਂ ਹਾਂ, ਤੇ ਚੌਥਾ ਮੰਨ ਲੈ ਜਾਣੀ ਕਿ। ਹਾਂ, ਮੱਝ
ਤੇ ਬਾਈ ਜੀ ਇਹ ਇਹ ਪਿਛਲੇ ਸੂਏ ਨੇ ਕਿੰਨਾ ਦੁੱਧ ਚਵਾਇਆ?
ਇਹਨੇ ਪਿਛਲੇ ਸੂਏ ਨਾ ਵੀਰੇ ਤੋਕੜ ਗੱਭਣ ਮੱਝ ਸੀਗੀ, ਗਾਂ ਸੱਜਣ ਮਿੱਤਰ ਕੋਲ ਹੀ ਆਈ ਸੀਗੀ, ਤੇ ਜਿਹਦੇ ਕੋਲੋਂ ਮੱਝ ਆਈ ਅੱਗੇ ਗਾਰੰਟੀ ਤੇ ਆਈ ਸੀ, ਦੁੱਧ ਬਹੁਤ ਜ਼ਿਆਦਾ ਸੀਗਾ ਮੱਝ ਤੇ, ਤੇ ਇੱਕ ਵਾਰੀ ਇਹ ਸੱਟ ਗਈ ਫਲ ਮੱਝ, ਤੇ ਉਹਦੇ ਚੱਕਰ 'ਚ ਫੇਰ ਦੁਬਾਰਾ ਗੱਭਣ ਹੋਈ ਤੇ ਉਹ ਸੱਜਣ ਮਿੱਤਰ ਕੋਲੋਂ ਹੀ ਮੱਝ ਆਈ।
ਠੀਕ ਠੀਕ ਆ, ਠੀਕ ਠੀਕ ਆ।
ਇਹ ਉਦੋਂ ਦਸ ਗਿਆਰਾਂ ਲੀਟਰ ਸੀਗਾ ਦੁੱਧ ਮੱਝ ਥੱਲੇ, ਤੇ ਹਾਂ ਇਹ ਸੱਦੇ ਵਾਲੇ ਤੋਂ ਮੱਝ ਆਈ, ਇਹਦੇ ਥੱਲੇ ਮੱਝ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਚੋਂਦੇ ਰਹੇ।
ਉਦੋਂ
ਮੰਨ ਕੇ ਚਲੋ ਗਰਮੀ ਦੇ ਹਿਸਾਬ ਨਾਲ ਚੌਦਾਂ ਲੀਟਰ ਤਾਂ ਚਵਾਉਂਗੀ ਇਹ।
ਚਵਾ ਜੂਗੀ ਹੈ ਨਾ।
ਹਾਂਜੀ, ਇਹਨੂੰ ਕੱਲ ਜਾਣੀ ਕਿ ਸਵੇਰ ਚਾਰ ਕੁ ਵਜੇ ਸੂਈ ਆ।
ਤੇ ਹੁਣ ਕਦੋਂ ਦੀ ਸੂਈ ਹੈ ਵੀਰੇ? ਕੱਲ ਸਵੇਰ ਚਾਰ ਵਜੇ। ਤੇ ਬੱਚਾ ਕੱਟੀ ਆ ਗਈ
ਹਾਂਜੀ, ਕੱਟੀ ਆ ਗਈ ਮਗਰ, ਚਵਾਈ ਚੁਈ ਜਮਾਂ ਪੋਲੀ,
ਵੀ ਥਣਾ ਥੁਣਾ ਲੋਕ ਕੇ ਆ,
ਓਕੇ ਐਨ, ਮੈਂ ਨਾ ਵੀ ਹੱਥ ਰੱਖਣ ਨਹੀਂ ਦਿੰਦੀ, ਇੰਨੀ ਪੋਲੀ ਆ।
ਭੂਰ ਛੱਟਾ ਨਾੜ ਗੰਢ ਨੂੰ ਓਕੇ।
ਕੋਈ ਨਹੀਂ ਵੀਰੇ, ਫੁੱਲ ਗਰੰਟੀ ਆ।
ਵੀਰੇ ਕੱਢੀ ਬਾਹਰ ਤੋਰ ਕਰਾਇਓ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਤੀਜਾ ਮੰਨ ਲਿਓ ਚੌਥਾ ਮੰਨ ਲਿਓ, ਮਗਰ ਕੱਟੀ ਬਹੁਤ ਸੋਹਣੀ ਆ ਤੇ ਕੁਆਲਿਟੀ ਮਹਿੰ ਦੀ ਦੁੱਧ ਵਾਲੀ ਆ, ਤੁਸੀਂ ਵੀ ਅੰਦਾਜ਼ਾ ਜਿਹੜਾ ਲਾ ਲਿਓ।
ਕਰ ਲਓ ਚੈੱਕ। ਤੇ ਸੱਜਣੋ, ਸਵੇਰ ਦਾ ਟਾਈਮ ਹੀ ਆ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਤੇ ਹਜੇ ਨਾ ਬਾਈ ਹਰਾਂ ਨੇ ਇਹਨਾਂ ਦੀ ਚਵਾਈ ਜਿਹੜੀ ਉਹ ਕੀਤੀ ਨਹੀਂ ਗੀ। ਕਰ ਲਓ ਚੈੱਕ। ਵਜਨ ਚੰਗਾ ਸੱਜਣੋ, ਸੂਈ ਕਰਕੇ ਕੇਰਾ ਮੈਂ ਥੋੜਾ ਬਹੁਤਾ ਪਸ਼ੂ ਜਾਪੇ 'ਚ ਆ ਜਾਂਦਾ, ਤੇ ਬਾਕੀ ਓਕੇ ਰਿਪੋਰਟ ਆ। ਲੈ ਚਲੋ ਵੀਰੇ। ਬਾਕੀ ਸੱਜਣੋ ਕੱਟੀ ਕੁੱਟੀ ਤੇ ਓਕੇ ਰਿਪੋਰਟ ਸਹਿਮਤ ਆ, ਬਾਕੀ ਤੁਸੀਂ ਵੇਖ ਲਈ ਇਹ ਚੀਜ਼। ਤੇ ਮੈਂ ਤੁਹਾਨੂੰ ਨਾ ਇਹਦੀ ਕੱਟੀ ਵਿਖਾਉਣਾ, ਬਾਈ ਨੂੰ ਬੰਨ ਲੈਣ ਦਿਓ। ਕੱਟੀ ਚੰਗੀ ਨੂੰ ਜਨਮ ਦਿੱਤਾ ਕਰਮਾਂ ਵਾਲੀ ਨੇ, ਦੇਖੋ ਬਿਲਕੁਲ ਤਾਜ਼ੀ ਸੂਈ ਆ। ਤੇ ਬਾਈ ਧਾਰਾਂ ਹੁਣ ਆਈਡੀਆ ਕੋਈ ਕਿੰਨਾ ਕੁ ਲਾ ਲੇ ਵੀ ਬੌਲਾ ਇਹਦੇ ਕੋਲੇ ਕਿੰਨਾ ਕੁ ਹੋਊਗਾ?
ਵੀਰੇ ਯਾਰ ਮੈਂ ਚੰਗੀ ਤਰ੍ਹਾਂ ਮੱਝ ਨਾ ਚੋਈ ਨਹੀਂ ਮੈਂ ਤੁਹਾਨੂੰ ਮੈਂ ਹਾਂ, ਜਾਣੀ ਕਿ ਢੰਗ ਨਾਲ ਮੱਝ ਦੀ ਚਵਾਈ ਨਹੀਂ ਹੋਈ।
ਹਜੇ ਪੂਰੀ ਵਿਹਲੀ ਨਹੀਂ ਕੀਤੀ।
ਕੋਈ ਆਉਂਦਾ ਸੀ ਵੀ ਮੱਝ ਮੱਝ ਰੋਕ ਲਈ, ਅਸੀਂ ਵੇਖਣੀ ਆ, ਪਾਸ ਕਰਨੀ ਆ, ਉਹ ਤਰੀਕੇ ਨਾਲ ਮੈਂ ਚੰਗੀ ਤਰ੍ਹਾਂ ਸਫਾਈ ਮੱਝ ਦੀ ਕੀਤੀ ਨਹੀਂ ਪੂਰੀ।
ਹਾਂ ਠੀਕ ਆ।
ਜਾਣੀ ਕਿ ਬੋਲਾ ਮੰਨ ਕੇ ਚਲੋ ਸੱਤ ਅੱਠ ਕਿਲੋ ਬੋਲਾ ਹੈਗਾ ਆ, ਮੈਂ ਝੂਠ ਬੋਲੀ ਆ, ਦਸ ਆ ਬਾਰਾਂ ਆ।
ਨਹੀਂ ਨਹੀਂ ਬੌਲਾ ਬਹੁਤ ਗਰਮੀ ਬਹੁਤ ਆ।
ਹਾਂ,
ਤੇ ਵੀਰੇ ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਜਾਇਜ਼ ਜਿਹਾ ਮੁੱਲ ਇੱਕ ਦਸ ਹੈ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਉਹਦੇ ਚੋਂ ਬਾਈ
ਹਾਂਜੀ, ਉਹਦੇ ਮਾਂ ਤਾਂ ਮੌਕੇ ਤੇ ਵੇਖ ਲਾਂ ਜਿਵੇਂ ਹੋਇਆ ਕਰ ਦਾਂਗੇ।
ਠੀਕ ਠੀਕ ਹੈ ਵੀਰ ਜੀ, ਠੀਕ।
ਹਾਂਜੀ ਹਾਂਜੀ।
ਤੇ ਆ ਜਾਓ ਸੱਜਣੋ, ਇੱਕ ਅੱਗੇ ਆ ਗਈ ਗਊ। ਵੀਰੇ ਇਹ ਕਿਹੜਾ ਸੂਆ ਸੂਈ ਆ?
ਇਹ ਗਾਂ ਵੀਰੇ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਹਾਂਜੀ,
ਤੇ ਬਾਈ ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ?
ਇਹ ਸੂਈ ਨੂੰ ਵੀਰੇ ਮੰਨ ਕੇ ਚਲੋ ਹਫਤਾ ਖੰਡ ਹੋ ਗਿਆ ਇਹਨੂੰ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਤੇ ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਹੈਗਾ।
ਠੀਕ ਆ ਭਰਾ ਜੀ। ਚੌਦਾਂ ਪੰਦਰਾਂ ਹੈਗਾ।
ਹਾਂਜੀ, ਤੀਜਾ, ਇੱਕ ਨੰਬਰ ਜੀ ਜਮਾ।
ਤੀਜਾ ਸੂਆ ਸੂਈ ਆ। ਚੋਣ ਚਾਣ ਇੱਕ ਨੰਬਰ ਤੇ ਬੱਚਾ ਵੱਛਾ ਆ ਗਿਆ। ਇਹ ਵੀ ਤੋਰ ਕਰਾਈ ਚੈੱਕ ਮੇਰਾ ਭਰਾ।
ਹਾਂਜੀ, ਬੱਚਾ।
ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ, ਕੱਦ ਵੱਡੇ ਦੀ ਆ, ਤੇ ਬੱਚਾ ਆ ਗਿਆ ਇਹਦੇ ਕੋਲੇ ਵੱਛਾ। ਤੇ ਚੌਦਾਂ ਪੰਦਰਾਂ ਬਾਈ ਕਹਿੰਦਾ ਵੀ ਇਹਦੇ ਕੋਲੇ ਜਿਹੜਾ ਦੁੱਧ ਹੈ ਇਸ ਵੇਲੇ ਤਿਆਰ ਆ। ਕਰ ਲਓ ਸੱਜਣੋ ਤੋਰ ਚੈੱਕ ਕਰ ਲਓ ਗਊ ਦੀ। ਤੇ ਬਾਈ ਚੋਣ ਚਾਣ ਇੱਕ ਨੰਬਰ ਆ ਨਾ?
ਹਾਂਜੀ ਹਾਂਜੀ, ਇੱਕ ਨੰਬਰ ਤੇ।
ਬਾਕੀ ਸੱਜਣੋ ਲੇਵੇ ਭਾਂਡੇ ਦੀ ਸਾਫ ਆ ਗਾਂ, ਇਹ ਚੈੱਕ ਕਰ ਲਿਓ। ਬਾਕੀ ਗਰਮੀ ਆ, ਗਰਮੀ 'ਚ ਕੀਰਾਂ ਪਸ਼ੂ ਇਹਦਾ ਸੱਜਣੋ ਮੀਂਹ ਮੂੰਹ ਪਊਗਾ ਤੇ ਫੇਰ ਗੱਲ ਬਣਨੀ ਆ। ਬੈਕ ਸਾਈਡ ਤੋਂ ਸੱਜਣੋ ਥਣ ਲੇਵੇ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰ ਲਓ। ਤੇ ਉਹ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਇਹਨਾਂ ਦੀ ਚਵਾਈ ਜਿਹੜੀ ਰੋਕੀ ਹੋਈ ਆ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਇਹਦਾ ਜਿਹੜਾ ਮੁੱਲ ਕਰਦੇ ਆਪਾਂ ਪੰਤਾਲੀ ਹਜ਼ਾਰ ਰੁਪਈਆ ਕਰਦੇ, ਉਹ ਚੋਂ ਕਿੰਨਾ ਕੁ ਪਿਆਰ ਮੁਹੱਬਤ ਵੀ ਮਤਲਬ ਕਿ
ਵੇਖ ਲਾਂਗੇ ਜਿੰਨਾ ਕੁ ਹੋਇਆ ਕਰਾਂਗੇ ਜੇ ਆਉਂਦਾ ਹੋਇਆ ਕਰ।
ਠੀਕ ਆ ਵੀ ਜਿਹੜਾ ਭੈਣ ਭਰਾ ਫੋਨ ਲਾਊਗਾ ਉਹਦਾ ਮਾਨ ਤਾਨ ਹੋ ਜੂ, ਹਨਾ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਆ। ਤੇ ਵੀਰੇ ਇਹ ਝੋਟੀ ਕਿਹੜਾ ਸੂਆ ਸੂਈ ਆਪਣੀ?
ਇਹ ਝੋਟੀ ਵੀਰੇ ਵੱਡੀ ਹੋ ਕੇ ਬਣੀ ਆ ਥੋੜੀ ਜੀ, ਜਿਵੇਂ ਝੋਟੀ ਤੀਜੇ ਸੂਏ ਹੀ ਹੁੰਦੀ ਇਹ, ਤੇ ਹੈਗੀ ਪਹਿਲਣ ਹੈ ਇਹਦੇ ਝੋਟੀ।
ਠੀਕ ਆ, ਹਾਂਜੀ, ਪਲੂਣ ਸੂਈ ਆ।
ਹਾਂਜੀ, ਪਲੂਣ ਸੂਈ ਆ।
ਤੇ ਵੀਰੇ ਬੱਚਾ ਇਹ ਕੱਟੀ ਦੇ ਗਈ ਹਨਾ?
ਇਹ ਵੀ ਕੱਟੀ ਆ ਜੀ, ਇਹ ਇੱਕੋ ਦਿਨ ਹੀ ਮੱਝਾਂ ਦੋਨੇ ਸੂਈਆਂ ਹੋਈਆਂ।
ਤੇ ਬੱਚੇ ਬੁੱਚੇ ਤੇ ਸਹਿਮਤ ਆ ਨਾ?
ਹਾਂ, ਪੂਰਾ ਸਹਿਮਤ ਹੈ ਜੀ ਬੱਚੇ, ਜਮਾਂ ਹੀ ਨਹੀਂ ਉਹ ਓਕੇ ਆ ਜੀ।
ਔਲ ਊਲ ਤਾਂ ਨਹੀਂ ਕਰਦੀ? ਓਕੇ ਰਿਪੋਰਟ ਆ। ਠੀਕ ਆ।
ਹਾਂਜੀ,
ਤੇ ਜੇਰ ਜੂਰ ਓਕੇ ਪੈ ਗਈ?
ਸਾਰੀ ਗਾਰੰਟੀ ਆਪਣੀ ਫੁੱਲ ਹੈ ਜੀ ਝੋਟੀ ਦੀ।
ਠੀਕ ਆ। ਥਣਾ ਲਿਓ?
ਥਣਾਂ ਵਾਲੀਆਂ ਓਕੇ ਆ, ਇਹਦੇ ਪੰਜ ਥਣ ਆ ਝੋਟੀ ਦੇ।
ਅੱਛਾ, ਉਵੇਂ ਚਵਾਈ ਇੱਕ ਨੰਬਰ ਆ ਤੇ ਥਣ ਪੰਜ ਆ, ਪੰਜਵਾਂ ਵੀ ਚੱਲਦਾ ਬਰਾਬਰ ਹੀ।
ਚਵਾਈ ਇੱਕ ਨੰਬਰ ਆ, ਥਣ ਪੰਜ, ਥਣ ਪੰਜ। ਹਾਂਜੀ, ਬਰਾਬਰ ਹੀ ਚੱਲਦਾ ਪੰਜ, ਪਸਮਾ ਪੂਰਾ ਆਉਂਦਾ ਪੰਜਵੇਂ ਦਾ ਬਰਾਬਰ।
ਠੀਕ ਹੈ ਵੀਰੇ, ਕੱਢੀ ਬਾਹਰ। ਠੀਕ ਹੈ ਭਰਾ ਜੀ, ਠੀਕ। ਲਓ ਵੀ ਸੱਜਣੋ, ਕੱਟੀ ਜਿਹੜੀ ਨੂੰ ਇਹਨੇ ਜਨਮ ਦਿੱਤਾ, ਇਹਦੇ ਮਗਰ ਵੀ ਕੱਟੀ ਸੋਹਣੀ ਆ, ਚੰਗੇ ਵੱਡੇ ਕੱਦ ਕਾਠ ਦੀ ਕੱਟੀ ਨੂੰ ਜਨਮ ਦਿੱਤਾ। ਬਾਕੀ ਕੱਦ ਕਾਠ ਝੋਟੀ ਦਾ ਵੀ ਸੱਜਣੋ ਨੋਟ ਕਰ ਲਿਓ, ਵੱਡੇ ਕੱਦ ਕਾਠ ਦੀ ਆ ਮੈਂ ਦੇ ਮੁਤਾਬਕ। ਪਿੱਠ ਪੁੜਾ ਚੰਗਾ ਵਾ, ਬਾਕੀ ਤਾਜੀ ਸੂਈ ਆ, ਚੰਗੀ ਨਿੱਗਰ ਝੋਟੀ ਆ। ਤੇ ਵੀਰੇ ਇਹ ਦੁੱਧ ਕਿੰਨਾ ਪਾ ਦੂਗੀ, ਤੇਰਾ ਆਈਡੀਆ ਕੋਈ?
ਦੁੱਧ ਦਾ ਯਾਰ ਵੀਰੇ ਜਿਵੇਂ ਵੇਖਣ ਨੂੰ ਹੀ ਤੀਜੇ ਸੂਏ ਲੱਗਦੀ ਨਾ, ਦੁੱਧ ਇਹਨੂੰ ਚਵਾਉਣਾ ਚਾਹੀਦਾ ਤੇਰਾਂ ਚੌਦਾਂ ਲੀਟਰ ਤਾਂ ਚਵਾਉਣਾ ਚਾਹੀਦਾ ਇਹਨੂੰ ਝੋਟੀ।
ਹਾਂ, ਠੀਕ ਆ।
ਹਾਂਜੀ
ਆਹੋ, ਵੇਖਣ ਨੂੰ ਦੂਜੇ ਵੀ ਤੀਜੇ ਵੀ ਕਹਿ ਸਕਦੇ ਸੀ, ਹਨਾ?
ਹਾਂ,
ਸੱਜਣੋ ਥਣ ਲੇਵੇ ਦੀ ਕੁਆਲਿਟੀ ਚੰਗੀ ਆ ਕੱਟੀ ਕੋਲੇ। ਇਹੀ ਪ੍ਰੋਬਲਮ ਆ ਗਈ ਕਿ ਜਿਹੜਾ ਪੰਜਵਾਂ ਥਣ ਇਹਦੇ ਨਾਲ ਚੱਲਦਾ, ਤੇ ਬਾਕੀ ਝੋਟੀ ਚੰਗੀ ਸੀ ਸੱਜਣੋ। ਪਿੱਠ ਪੁੜੇ ਦੀ ਵੀ ਚੰਗੀ ਆ ਤੇ ਤੋਰ ਤਾਰ ਵੀ ਚੰਗੀ, ਲੇਵਾ ਭਾਂਡਾ ਬਿਲਕੁਲ ਸਾਫ਼ ਆ। ਲੈ ਚੱਲ ਵੀਰੇ, ਵੇਖੀ ਪੈਰ ਨਾ ਮੈਦੇ ਤੇਰਾ। ਤੇ ਫੇਰ ਨੋਟ ਕਰ ਲਿਓ, ਸੁਭਾਅ ਚੰਗਾ ਵਾ। ਵੇਖੋ ਕਿੰਨੀ ਸਾਫ ਸੁਥਰਾ ਲੇਵਾ ਕਰਮਾਂ ਵਾਲੀ ਪਹਿਲਣ ਕੱਟੀ ਨੇ ਤਿਆਰ ਕੀਤਾ ਸੱਜਣੋ। ਬਸ ਉੱਥੇ ਜੇ ਆ ਕੇ ਥੋੜ੍ਹੀ ਜਿਹੀ ਆ ਜਿਹੜੀ ਇਹਨੂੰ ਕਮੀ ਪੈ ਗਈ, ਨਹੀਂ ਤਾਂ ਬਹੁਤ ਚੰਗੀ ਕੱਟੀ ਸੀ ਸੱਜਣੋ। ਸਿੰਗ ਵੀ ਕੰਮ ਦਾ ਤੇ ਲੇਵਾ ਭਾਂਡਾ ਵੀ ਜਿਹੜਾ ਇਹਦਾ ਉਹ ਕੰਮ ਦਾ ਸੀਗਾ। ਬਾਕੀ ਸੁਭਾਅ ਚੰਗਾ ਸੱਜਣੋ। ਆਹ ਥਣ ਇਸ ਸਾਈਡ ਜਿਹੜੇ ਪਾਸੇ ਆਪਾਂ ਬਹਿ ਕੇ ਚੋਣੇ ਆ, ਚਵਾਈ ਕਰਦੇ ਆ, ਉਸ ਪਾਸੇ ਇਹਦੇ ਜਿਹੜੇ ਤਿੰਨ ਥਣ ਲੱਗੇ ਹੋਏ ਆ ਸੱਜਣੋ। ਤੇ ਬਾਈ ਜੀ ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਵੀ ਵੀਰੇ ਇੱਕ ਦਸ ਹੀ ਆ।
ਤੇ ਇਹਦੇ ਚੋਂ ਵੀ ਹੋ ਜਾਊਗਾ?
ਹਾਂ, ਮੌਕੇ ਤੇ ਕਰ ਲਾਂਗੇ ਮਾਨਤਾਨ ਜਿੰਨਾ ਕੁ ਹੋਇਆ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਇਹਦਾ ਵੀ ਇੱਕ ਦਸ ਹੈ।
ਇਹਦਾ ਵੀ ਇੱਕ ਦਸ ਆ। ਲਓ ਵੀ ਸੱਜਣੋ, ਚੋਟੀਆਂ ਖੁਰਦ ਤੇ ਕਲਾ ਆਂਢ ਗੁਆਂਢ ਪਿੰਡ ਆ, ਛੋਟੀਆਂ ਚੋਟੀਆਂ ਵੱਜਦੀਆਂ ਸੱਜਣੋ। ਤਲਵੰਡੀ ਭਾਈ ਨਜ਼ਦੀਕ ਸ਼ਹਿਰ ਆ ਵੀਰ ਹਰਾਂ ਨੂੰ। ਤੇ ਆਪਣੀ ਬਾਈ ਹਰਾਂ ਕੋਲੇ ਪਹਿਲੀ ਵੀਡੀਓ ਆ ਤੇ ਨੰਬਰ ਮੈਂ ਲਾਉਂਗਾ ਸਕਰੀਨ ਤੇ, ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆ ਜਾਂਦਾ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।